ਪੰਜਾਬੀ ਇੰਡਸਟਰੀ ਦੀ ਜਾਣੀ ਪਹਿਚਾਣੀ ਸ਼ਖਸੀਅਤ, ਗਾਇਕ, ਅਦਾਕਾਰ, ਬਹੁਤ ਪੱਕੀ ਸ਼ਖਸੀਅਤ ਮੈਂ ਕਹਿ ਸਕਦਾ, ਤੇਜਿੰਦਰ ਸਿੰਘ ਮਾਨ ਉਰਫ Babbu Maan ਅੱਜ ਸਾਡੇ Calgary ਵਿਖੇ ਆਏ ਹੋਏ ਨੇ। ਮਾਨ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਧੰਨਵਾਦ।
ਕੀ ਹਾਲ ਚਾਲ ਹੈ ਜੀ? ਮਾਨ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਸ਼ੁਰੂਆਤ ਆਪਾਂ ਪੰਜਾਬ ਤੋਂ ਕਰਦੇ ਹਾਂ, ਸਾਡੀ ਜਨਮ ਭੂਮੀ ਤੋਂ। ਜੋ ਅੱਜ ਹਾਲਾਤ ਬਣੇ ਪਏ ਨੇ ਹੜ੍ਹਾਂ ਦੇ ਨਾਲ, ਬਹੁਤ ਜਾਨੀ ਮਾਲੀ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਪਹਿਲਾਂ ਪੰਜਾਬ ਦੇ, ਕਿਉਂਕਿ ਤੁਸੀਂ ਪੰਜਾਬ ਦੇ ਬਹੁਤ ਹਮਦਰਦੀ ਹੋ, ਹਮੇਸ਼ਾ ਬੇਬਾਕੀ ਦੇ ਨਾਲ ਮਜ਼ਦੂਰਾਂ ਦੀ ਗੱਲ ਕਰਦੇ ਹੋ, ਕਿਸਾਨਾਂ ਦੀ ਗੱਲ ਕਰਦੇ ਹੋ, ਹਮੇਸ਼ਾ ਪੰਜਾਬ ਦੇ ਨਾਲ ਖੜਦੇ ਹੋ।
ਦੇਖੋ ਕੀ ਹੁੰਦਾ ਨਾ, ਟੈਕਨੋਲੋਜੀ ਦਾ ਜ਼ਮਾਨਾ ਹੁਣ,
ਜੀ।
ਕੁਦਰਤੀ ਆਫਤ ਹੁੰਦੀ ਹੈ ਕੋਈ ਸ਼ੱਕ ਨਹੀਂ ਕਈ ਵਾਰੀ, ਪਰ ਇਸ ਸਦੀ 'ਚ ਬੱਦਲ ਫਟੀ ਹੋ ਜਾਂਦੇ।
ਜੀ। ਹੂੰ ਹੂੰ ਜੀ।
ਇਹ ਅਜੀਬ ਕਨਸਪੀਰੇਸੀ ਹੈ, ਹੈ ਨਾ?
ਹੂੰ ਹੂੰ
ਔਰ ਜੇ 20 ਪੈਸੇ ਹੜ੍ਹ ਨੁਕਸਾਨ ਕਰਦਾ, 20 ਪੈਸੇ ਸਿਸਟਮ, 30 ਪੈਸੇ ਜ਼ਿੰਮੇਦਾਰ ਹੁੰਦਾ ਹੈ ਨਾ?
ਜੀ,
ਤੋ ਇਹ ਫਲੱਡ ਮਤਲਬ ਇਹ ਨਹੀਂ ਮੈਂ ਕਹਿੰਦਾ ਵੀ ਰੋਕੇ ਜਾ ਸਕਦੇ,
ਜੀ ਜੀ ਜੀ
ਪਰ ਇਹ ਹੈ ਕਿ ਜੇ ਵਕਤ ਤੋਂ ਪਹਿਲਾਂ ਇਹ ਅਫਸਰਸ਼ਾਹੀ ਵਿਚਾਰ ਲੈਂਦੀ, ਪਾਣੀ ਪਹਿਲਾਂ ਰਿਲੀਜ਼ ਕਰ ਦਿੰਦੇ, ਤਾਂ ਫਿਰ ਇੰਨੀ ਤਬਾਹੀ ਨਹੀਂ ਸੀ ਹੋਣੀ।
ਜੀ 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 ਜੀ
ਔਰ ਯੂਰਪ 'ਚ ਬਹੁਤ ਸਾਰੇ ਮੁਲਕਾਂ ਨੇ ਡੈਮ ਖੋਲ੍ਹ ਹੀ ਦਿੱਤੇ, ਉਹ ਕਹਿੰਦੇ ਇਹਦਾ ਕੋਈ ਫਾਇਦਾ ਨਹੀਂ, ਪਾਣੀ ਜਮ੍ਹਾਂ ਕਰਕੇ ਰੱਖਿਆ ਹੋਇਆ, ਉਹ ਕਿੰਨਾ ਕੰਮ ਆਉਂਦਾ, ਜਿੰਨਾ ਕੰਮ ਆਉਂਦਾ ਉਨਾ ਤਾਂ ਵਰਤਿਆ ਨਹੀਂ ਜਾਂਦਾ ਪਾਣੀ।
ਜੀ ਜੀ ਹੂੰ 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 ਜੀ ਜੀ
ਤੋ ਇਸ ਕਰਕੇ ਮੈਨੂੰ ਲੱਗਦਾ ਈਵਨ ਚਾਈਨਾ 'ਚ ਵੀ ਕੁਛ ਏਰੀਆ 'ਚ ਇੱਦਾਂ ਉਹਨਾਂ ਨੇ ਹੌਲੀ ਹੌਲੀ ਡੈਮ ਤੋੜ ਲਏ।
ਹੂੰ ਹੂੰ
ਕੁਦਰਤ ਦੇ ਪ੍ਰਵਾਹ ਨੂੰ ਨਹੀਂ ਰੋਕਣਾ ਚਾਹੀਦਾ।
ਜੀ ਜੀ ਵੈਸੇ ਇਸ ਗੱਲ ਤੇ ਲੋਕ ਵੀ ਸਰਕਾਰ ਤੇ ਦੋਸ਼ ਲਾ ਰਹੇ ਆ ਵੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਇਸ ਮਤਲਬ ਹੜ੍ਹ ਦੀ ਜਿਹੜਾ ਨੁਕਸਾਨ ਹੋ ਰਿਹਾ ਇਹਦੇ ਤੇ ਪਾਬੰਦੀ ਲਾਈ ਜਾ ਸਕਦੀ ਜਾਂ ਕੋਈ ਅਜਿਹਾ ਪ੍ਰਬੰਧ ਕੀਤਾ ਜਾ ਸਕਦਾ ਹੈਗਾ ਵੀ?
ਬਹੁਤ ਚੀਜ਼ਾਂ ਹੁੰਦੀਆਂ ਉਹਦੇ 'ਚ। ਇਕੱਲਾ ਜਿਹੜੇ ਬੰਨ ਹੁੰਦੇ ਆ ਕੱਚੇ, ਉਹ ਹਰ ਸਾਲ ਉਹਨਾਂ ਨੂੰ ਪੂਰਿਆ ਜਾਂਦਾ।
ਜੀ।
ਪਹਿਲਾ ਕੰਮ ਇਹ ਹੁੰਦਾ ਤਾਂ ਕਿ ਪਿੰਡਾਂ 'ਚ ਨਾ ਵੜਿਆ ਜਾਵੇ।
ਹੂੰ ਹੂੰ
ਬਾਕੀ ਕ੍ਰੈਸ਼ਰਾਂ 'ਤੇ ਜਿੱਦਾਂ ਹੁਣ ਪੱਥਰ ਹੈ, ਅੰਨ੍ਹੇਵਾਹ ਵੇਚਿਆ ਜਾਂਦਾ, ਲੋਬੀਆਂ ਆ ਜਾਂਦੀਆਂ ਵੱਡੀਆਂ ਵੱਡੀਆਂ।
ਜੀ, ਹੂੰ ਹੂੰ
ਅਤੇ ਜੇ ਇਹਨਾਂ ਦੇ ਕੰਢੇ ਰੋਪੜ ਤੋਂ ਜੇ ਆਪਾਂ ਲੁਧਿਆਣੇ ਤੱਕ ਜਾਈਏ ਤਾਂ ਕਿੰਨੇ ਕਿਲੋਮੀਟਰ ਪੈਂਦਾ ਸਤਲੁਜ?
ਜੀ ਜੀ।
ਅਤੇ ਜੇ ਹਰ ਪਿੰਡ ਦੇ ਬੰਦੇ ਨਾਲ ਲਾਏ ਜਾਣ ਅਤੇ ਸਰਕਾਰੀ ਪੱਥਰ ਹੈ, ਇਹ ਕੰਢੇ ਥੋੜ੍ਹੇ ਥੋੜ੍ਹੇ ਬੰਨੇ ਜਾਣ ਤਾਂ ਪਾਣੀ, ਦਰਿਆਵਾਂ ਦੀ ਪਟਾਈ ਹੋਵੇ ਹਰ ਸਾਲ, 5, 7, 10 ਫੁੱਟ ਡੂੰਘਾ ਹੋਵੇ, ਪਾਣੀ ਲੰਘ ਜਾਂਦਾ ਪ੍ਰਵਾਹ।
ਹੂੰ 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 ਜੀ ਜੀ
ਇਹਦੇ 'ਚ ਸਾਰਾ ਕੁਛ ਹੀ ਜ਼ਿੰਮੇਵਾਰ ਹੈ। ਇਹਦੇ 'ਚ ਦੋ ਨੰਬਰੀ, ਬਲੈਕ ਮਾਰਕੀਟ ਵਾਲੇ ਸਾਰੇ, ਰੇਤੇ ਬਜਰੀ ਵਾਲੇ ਵੀ ਸ਼ਾਮਲ ਹੈ।
ਹੂੰ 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 ਹੂੰ
ਔਰ ਪਿੱਛੇ ਜੇ ਮੈਨੂੰ ਪਤਾ ਲੱਗਿਆ ਉਹ ਡੇਰੇ ਵਾਲਿਆਂ ਨੇ ਰੁੱਖ ਹੀ ਮੋੜਿਆ ਹੈ ਬਿਆਸ ਦਾ, ਹੈ ਨਾ?
ਜੀ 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 ਜੀ
That's bad. ਉਹ ਇਹ ਫਿਰ ਵੋਟਾਂ ਦੀ ਰਾਜਨੀਤੀ ਸ਼ੁਰੂ ਕਰ ਲੈਂਦੇ।
ਜੀ ਜੀ ਜੀ
ਬਟ ਹੁਣ ਮੈਂ ਤਾਂ ਲੋਕਾਂ ਨੂੰ ਇਹ ਕਹੂੰਗਾ ਵੀ ਜਦੋਂ ਕੋਈ ਕੁਦਰਤ ਦੀ ਆਫਤ ਆਉਂਦੀ ਹੈ, ਉਹ ਤੁਹਾਨੂੰ ਸਬਕ ਦਿੰਦੀ ਹੈ ਕਿ ਤੁਸੀਂ ਅਕਲ ਤੋਂ ਕੰਮ ਲਓ, ਆਪਦੇ ਸਿਰ ਜੋੜੋ।
ਹੂੰ ਹੂੰ
ਦਰਖਤਾਂ ਦੀ ਕਟਾਈ ਇਹੋ ਜਿਹੇ ਵਕਤ ਕੰਮ ਆਉਂਦੇ ਨਾ, ਜਿਹੜੇ ਪਿੰਡਾਂ ਦੇ ਆਲੇ ਦੁਆਲੇ ਦਰਖਤ ਜਾਂ ਬੂਟੇ ਆ, ਉੱਥੇ ਖਾਸੀ ਬੱਚਤ ਹੋ ਜਾਂਦੀ।
ਹੂੰ ਹੂੰ ਹੂੰ
ਜਾਪਾਨ ਨੇ ਤਾਂ ਜਿੱਥੇ ਸੁਨਾਮੀ ਆਉਂਦੀ ਉੱਥੇ ਕਿੱਡੀ ਲੰਬੀ ਪੱਟੀ ਦਰਖਤਾਂ ਦੀ ਲਾਤੀ।
ਜੀ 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 ਜੀ
ਸੋ ਹੁਣ ਜੇ ਆਫਤ ਝੱਲੀ ਹੈ ਤਾਂ ਹੁਣ ਲਿਆਕਤ ਤੇ ਅਕਲ ਤੋਂ ਕੰਮ ਲਓ। ਉਹ ਕਮ ਸੇ ਕਮ ਪੁੱਛੋ ਤੁਸੀਂ, ਜੇ ਕੋਈ ਵੋਟ ਮੰਗਣ ਆਉਂਦਾ, ਐਫੀਡੈਵਿਟ ਦੇ ਕੋਰਟ ਦਾ, ਜਿਹੜੀਆਂ ਗੱਲਾਂ ਤੁਸੀਂ ਕਰੋਗੇ ਪੂਰੀਆਂ ਕਰੋ।
ਜੀ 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 ਜੀ। ਵੈਸੇ ਤੁਹਾਡੀ ਭਗਵੰਤ ਮਾਨ ਸਾਹਿਬ ਨਾਲ ਕਾਫੀ ਨੇੜਤਾ ਆ।
ਨਹੀਂ, ਮੇਰੀ ਪਹਿਲਾਂ ਸੀ, ਹੁਣ ਤਾਂ ਮੈਂ ਕਦੇ ਮਿਲਿਆ ਨਹੀਂ।
ਅੱਛਾ ਜੀ।
ਨਾ ਨਾ ਨਾ।
ਉਹਨਾਂ ਦੇ ਹੜ੍ਹਾਂ ਨੂੰ ਲੈ ਕੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ।
ਨਹੀਂ, ਮੇਰਾ ਦੇਖੋ ਇਹ ਸਰਕਾਰੀ ਸਟੇਟਮੈਂਟ ਆ, ਮੈਂ ਤਾਂ ਹਮੇਸ਼ਾ ਹੀ ਕਿਸਾਨ ਸੀ, ਅੱਜ ਵੀ ਤੇ ਕੱਲ੍ਹ ਨੂੰ ਵੀ, ਹਮੇਸ਼ਾ ਹੀ।
ਹੂੰ ਹੂੰ ਜੀ ਜੀ।
ਇਹ ਤਾਂ ਸਰਕਾਰੀ ਬੰਦਾ ਜਵਾਬ ਦੇ ਸਕਦਾ ਕੀ ਪ੍ਰਬੰਧ ਹੋਣੇ ਕਿ ਨਹੀਂ।
ਹੂੰ ਹੂੰ
ਅਸੀਂ ਤਾਂ ਕਿਸਾਨੀ ਵਾਲੇ ਹਾਂ।
ਜੀ।
ਕੋਈ ਧਰਨਾ ਲੱਗਦਾ ਤਾਂ ਦੱਸੋ, ਸਭ ਤੋਂ ਪਹਿਲਾਂ ਜਾਊਂਗਾ।
ਬਿਲਕੁਲ, ਹਮੇਸ਼ਾ ਤੁਸੀਂ ਪਹਿਲ ਕਦਮੀ ਕੀਤੀ ਔਰ ਇਸ ਵਾਰ ਵੀ ਜੇ ਆਪਾਂ ਗੱਲ ਕਰੀਏ, ਤੁਸੀਂ ਜੇ ਮੈਂ ਗਲਤ ਨਾ ਹੋਵਾਂ, ਪਹਿਲ ਕਦਮੀ ਤੁਸੀਂ ਕੀਤੀ ਆ, ਕਿਉਂਕਿ ਹੜ੍ਹਾਂ ਨੂੰ ਲੈ ਕੇ ਜਿਹੜੀ ਤੁਸੀਂ ਅਨਾਉਂਸਮੈਂਟ ਕੀਤੀ ਆ ਵੀ ਵਿਨੀਪੈਗ ਦੇ ਜਿਹੜੇ ਸ਼ੋਅ ਦੀ ਸਾਰੀ ਕਮਾਈ ਮੈਂ ਜਿਹੜੇ ਜ਼ਰੂਰਤਮੰਦ ਆ, ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਇਹ ਦਾਨ ਚ ਦੇਵਾਂਗਾ।
100%।
ਇਹਦੇ ਬਾਰੇ ਇਹ ਖਿਆਲ ਮਨ ਚ ਕਿੱਦਾਂ ਆਇਆ?
ਵੈਸੇ ਤਾਂ ਮੈਂ ਛੇਤੀ ਸਟੇਟਮੈਂਟ ਦਿੰਦਾ ਨਹੀਂ, ਬਟ ਬਹੁਤੇ ਜਜ਼ਬਾਤੀ ਹੋ ਕੇ ਨਿਕਲ ਗਈ ਉਹ।
ਹੂੰ ਜੀ।
ਅਸੀਂ ਤਾਂ ਆਪਦਾ ਕੰਮ ਬੜੇ ਸਾਲਾਂ ਤੋਂ ਕਰਦੇ ਹਾਂ ਕਿ ਸਾਡੇ ਬੰਦੇ ਉੱਥੇ ਪਹਿਲਾਂ ਹੀ ਪਹੁੰਚ ਗਏ ਆਲਰੇਡੀ।
ਹੂੰ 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 ਹੂੰ
ਉਹ ਹੁਣ ਅਸੀਂ ਹਰ ਚੌਥੇ, ਕਿਉਂਕਿ ਨਿੱਜੀ ਤੌਰ 'ਤੇ ਮੈਂ ਖਾਸਾ, ਮੇਰੇ ਮਿੱਤਰ ਪ੍ਰੇਮੀ ਬਹੁਤ ਹੈ ਜਿਹੜੇ ਈਵਨ ਮੋਰਚੇ 'ਚ ਬਹੁਤ ਸਾਰੇ ਨੌਜਵਾਨ ਉਹ ਵੀ ਸਾਡੇ ਨਾਲ ਜੁੜਿਆ।
ਜੀ, ਹੂੰ ਹੂੰ
ਅਤੇ ਭੋਜਨ ਸਾਰਿਆਂ ਨੂੰ ਪਹੁੰਚ ਗਿਆ, ਜਾਨ ਮਾਲ ਦਾ ਜਿਹੜਾ ਖਤਰਾ ਟਲ ਗਿਆ ਫਿਲਹਾਲ, ਜੇ ਪਾਣੀ ਹੋਰ ਨਾ ਚੜ੍ਹਿਆ।
ਜੀ। ਹੂੰ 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 ਹੂੰ
ਇਹ ਹੁਣ ਜਿਹੜੀ ਸਾਡੀ ਟੀਮ ਜਾਊਗੀ ਉਹ ਦਵਾਈਆਂ ਲੈ ਕੇ ਜਾਊਗੀ, ਕਿਉਂਕਿ ਇਹ ਤੋਂ ਬਾਅਦ ਬੀਬੀਆਂ ਨੂੰ ਲੋੜ ਪੈਂਦੀ ਹੈ, ਉਹਨਾਂ ਦਾ ਨਿੱਜੀ ਸਮਾਨ ਹੁੰਦਾ, ਬੱਚਿਆਂ ਦਾ, ਅਤੇ ਮਲੇਰੀਆ ਦਾ ਖਤਰਾ ਹੋ ਜਾਂਦਾ ਜਾਂ ਹੋਰ ਇਸ ਤਰ੍ਹਾਂ ਦੀ ਬਿਮਾਰੀ ਦਾ ਖਤਰਾ ਹੁੰਦਾ, ਜਾਨਵਰ ਮਰ ਗਏ, ਇਨਫੈਕਸ਼ਨ ਦਾ।
ਅੱਛਾ ਜੀ। ਬਿਲਕੁਲ ਬਿਲਕੁਲ ਫਿਰ ਤਾਂ।
ਹੁਣ ਅਗਲਾ ਕੁਛ ਡਾਕਟਰ ਸਾਡੇ ਨਾਲ ਜੁੜੇ ਹੋਏ ਆ, ਉਹ ਜਾਣਗੇ।
ਜੀ ਜੀ ਜੀ।
ਅਤੇ ਬਾਕੀ ਇਹ ਹੁੰਦਾ ਨਾ, ਜਦੋਂ ਆਫਤ ਆ ਗਈ, ਹਰ ਬੰਦਾ ਜਜ਼ਬਾਤੀ ਹੋ ਕੇ ਆਪਣੇ ਵੱਲੋਂ ਸਟੇਟਮੈਂਟ ਦਿੰਦਾ ਕਿ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ।
ਜੀ ਜੀ। ਹੂੰ ਹੂੰ ਹੂੰ
ਔਰ ਮੈਂ ਘੱਟ ਹੱਕ 'ਚ, ਬਟ ਮਜਬੂਰੀ ਜਿੱਦਾਂ ਕਹਿੰਦਾ ਜਜ਼ਬਾਤੀ ਹੋ ਗਏ, ਅੱਖਾਂ ਭਰ ਜਾਂਦੀਆਂ ਕਈ ਵਾਰੀ ਜਦੋਂ ਦੁੱਖ ਦੇਖੇ ਨਹੀਂ।
ਬਿਲਕੁਲ। ਹੂੰ
ਇਹ ਤਾਂ ਹੁਣ ਜਦੋਂ ਪਾਣੀ ਉਤਰੂਗਾ ਉਦੋਂ ਪਤਾ ਲੱਗਣਾ ਕਿ ਕਿਹਨੇ ਕਿੰਨੀ ਸੇਵਾ ਕਰੀ ਹੈ, ਇਹ 2-3 ਮਹੀਨੇ ਬਾਅਦ ਪਤਾ ਲੱਗੂਗਾ।
ਜੀ ਜੀ ਜੀ। ਬਹੁਤ ਸਾਰੇ ਲੋਕ ਤੁਹਾਡੇ ਵਰਗੇ ਇੱਧਰ ਬਾਹਰਲੇ ਮੁਲਕਾਂ 'ਚ ਵੀ ਜਿਹੜੇ ਦਾਨੀ ਸੱਜਣ ਆ ਜਾਂ ਜਿਹੜੇ ਉੱਥੇ ਉਹਨਾਂ ਦੀ ਹੈਲਪ ਕਰਨੀ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕਰਨੀ ਚਾਹੀਦੀ ਹੈ ਜੀ। ਅਸਲ 'ਚ ਅਸੀਂ ਤਾਂ ਨਾ ਬਹੁਤ ਸਾਲਾਂ ਤੋਂ, ਜਦੋਂ ਦਾ ਮੈਂ ਗਾਉਣਾ ਉਦੋਂ ਵੀ ਪਹਿਲਾਂ ਦਾ, ਮੈਂ ਤਾਂ ਅਸੀਂ ਗੁਪਤ ਵਾਲੇ ਹਾਂ।
ਜੀ।
ਅਤੇ NGO ਬਣਾਉਣ ਦੇ ਕਈ ਵਾਰੀ ਪ੍ਰੋਬਲਮ ਆਉਂਦੀਆਂ, ਜਿੱਦਾਂ ਹੁਣ ਜੇ ਬਾਹਰੋਂ ਕੋਈ ਸੱਜਣ ਪੈਸੇ ਭੇਜਦੇ ਆ, ਫਿਰ ਉੱਥੇ ਜਦੋਂ ਸਰਕਾਰ ਬਦਲਦੀ ਆ ਕੋਈ ਸੈਂਟਰ ਵਾਲੀ, ਫਿਰ ਉਹਨਾਂ ਦਾ ਟੈਕਸ ਦਾ ਰੌਲਾ, ED ਦਾ ਰੌਲਾ, ਫਿਰ ਕਈ ਵਾਰੀ ਬੰਦੇ ਦਾ ਕਿਰਦਾਰ ਦਾਗਦਾਰ ਹੋ ਜਾਂਦਾ।
ਜੀ।
ਇਸ ਕਰਕੇ ਅਸੀਂ ਉਹ ਚੱਕਰ 'ਚ ਪਏ ਨਹੀਂ।
ਹੂੰ ਹੂੰ
ਬਟ ਹੁਣ ਜਿਹੜਾ ਨੁਕਸਾਨ ਹੋਇਆ, ਉਹਦੇ 'ਚ ਅਸੀਂ ਜ਼ਰੂਰ ਕਹਾਂਗੇ ਵੀ ਜਿਹਦੇ ਨਾਲ ਵੀ ਤੁਸੀਂ ਜੁੜ ਸਕਦੇ ਹੋ, ਤੁਹਾਡਾ ਕੋਈ ਆਪਣਾ ਸਨੇਹੀ ਹੈ, ਉਹਦੇ ਨਾਲ ਤਾਂ ਪੰਜਾਬ ਨੂੰ ਖੜ੍ਹਾ ਕਰਨ ਲਈ ਤੁਹਾਨੂੰ ਅਤੇ ਸਾਨੂੰ 2-3 ਸਾਲ ਲੱਗ ਜਾਣਗੇ।
ਹੂੰ ਜੀ ਜੀ ਹੂੰ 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 ਹੂੰ
ਕਿਉਂਕਿ ਕੀ ਹੁੰਦਾ ਨਾ, ਔਰ ਇਹ ਵੀ ਹੈ ਹੜ੍ਹ ਇਹ ਮਤਲਬ ਜਿੱਦਾਂ ਹੁਣ ਆ ਗਏ, ਇਹ ਹੁਣ ਤੁਸੀਂ ਮਤਲਬ ਇਸ ਭੁਲੇਖੇ 'ਚ ਨਾ ਰਹੋ ਕਿ ਅਗਲੇ ਸਾਲ ਨਹੀਂ ਆਉਣਗੇ, ਆ ਸਕਦੇ ਆ।
ਜੀ ਜੀ।
ਬਹੁਤ ਚੀਜ਼ਾਂ ਮੈਨ ਮੇਡ ਹੋ ਗਈਆਂ, ਭੁਚਾਲ, ਸੁਨਾਮੀਆਂ, ਇਹ ਐਲੀਟ ਦੇ ਹੱਥ 'ਚ।
ਹੂੰ ਹੂੰ ਬਿਲਕੁਲ। ਜੀ ਜੀ।
ਮੈਨੂੰ ਲੱਗਦਾ ਘਰਾਂ ਦੀ ਬਣਤਰ ਵੀ ਬਦਲਣੀ ਪਊਗੀ। ਮੈਨੂੰ ਲੱਗਦਾ, ਮੈਂ ਨਿੱਜੀ ਤੌਰ 'ਤੇ ਰਾਏ ਦਊਂਗਾ, ਜਿਹੜੇ ਸੱਜਣਾਂ ਨੇ ਭਵਿੱਖ 'ਚ ਆਪਦੇ ਘਰ ਛੱਤਣਾ, ਕਮ ਸੇ ਕਮ ਇੱਕ ਫਲੋਰ ਉੱਪਰ ਰੱਖ ਕੇ ਪਾਓ, ਤੁਹਾਡੇ ਦਾਣੇ ਤਾਂ ਬਚੇ ਰਹਿਣਗੇ ਨਾ।
ਅੱਛਾ ਜੀ। ਬਿਲਕੁਲ।
ਹੋਰ 5-5 7-7 ਫੁੱਟ ਪਾਣੀ ਚੜ੍ਹ ਗਿਆ, ਦਾਣੇ ਜਿਹੜੇ ਸਾਲ ਦੇ ਆਪਾਂ ਰੱਖਦੇ ਹਾਂ ਘਰਾਂ 'ਚ, ਉਹ ਵੀ ਪਾਣੀ 'ਚ ਗਏ।
ਜੀ ਜੀ ਜੀ। ਬਿਲਕੁਲ। ਬੇਜ਼ੁਬਾਨ ਪਸ਼ੂ ਕਿੰਨੇ ਰੁੜ ਗਏ।
ਹਾਂ, ਪਸ਼ੂ ਅਸਲ 'ਚ ਮੈਨੂੰ ਲੱਗਦਾ ਹੈ ਵੀ ਮਤਲਬ ਅੰਦਾਜ਼ਾ ਹੀ ਨਹੀਂ ਸੀ ਵੀ ਪਾਣੀ ਇੰਨੀ ਛੇਤੀ ਚੜ੍ਹ ਕੇ ਆ ਜਾਊਗਾ।
ਜੀ।
ਜਿਹੜੇ ਤਾਂ ਸੱਜਣ ਸਿਆਣੇ ਸੀ, ਉਹਨਾਂ ਨੇ ਤਾਂ ਸੰਗਲ ਖੋਲ੍ਹਤੇ, ਉਹ ਤਾਂ ਚਾਰ ਦੀਵਾਰੀ 'ਚ ਕਈ ਜਾਨਵਰ ਬਚ ਗਏ, ਕਈ ਫਿਰ ਪਾਣੀ ਦੇ ਵਹਾਅ ਨਾਲ ਅੱਗੇ ਲੰਘ ਗਏ।
ਜੀ ਜੀ। ਜੀ ਜੀ। ਹਾਂ ਹਾਂ ਹਾਂ।
ਚਲੋ ਜਾਨ ਬਚੀ, ਜੇ ਸਰਹੱਦ ਪਾਰ ਵੀ ਟੱਪਦਾ, ਉਹ ਇੱਕੋ ਬਲੱਡ ਲਾਈਨ ਆ ਪੰਜਾਬੀ ਹੋਵੇ।
ਹੂੰ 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 ਹੂੰ
ਪਰ ਜਿਹਨਾਂ ਦੇ ਸੰਗਲ ਨਹੀਂ ਖੁੱਲ੍ਹੇ, ਕਈ ਵਾਰੀ ਬੰਦਾ ਤੁਸੀਂ ਅਸੀਂ ਕਈ ਵਾਰੀ ਤਾਂ ਅਚਾਨਕ ਆਫਤ ਆ ਜਾਂਦੀ ਹੈ।
ਜੀ।
ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਕਿ ਡੰਗਰ ਪਾਣੀ 'ਚ ਨਾ ਲੰਘ ਜੇ, ਵੀ ਚੱਲ ਬੰਨ੍ਹ ਕੇ ਰੱਖਦੇ ਹਾਂ।
ਬਿਲਕੁਲ।
ਉਹ ਇੱਕ ਹਾਂ ਬਸ।
ਇਹ ਤੁਹਾਡੀ ਬਹੁਤ ਅੱਛੀ ਗੱਲ ਹੈ ਵੀ ਸੰਗਲ ਜਿੱਦਾਂ ਹੁਣ ਪਤਾ ਸੀਗਾ ਵੀ ਹੜ੍ਹ ਆ ਗਏ ਆ।
ਹਾਂ, ਬਾੜਿਆਂ ਦਾ ਅੱਗੇ ਹੁੰਦਾ ਸੀ ਨਾ, ਬਾੜਿਆਂ ਦਾ ਰਿਵਾਜ ਵੀ ਆਪਾਂ ਖੁੱਲ੍ਹਾ ਬਾੜਾ ਹੁੰਦਾ ਸੀ ਅਤੇ ਮਾੜੀ ਮੋਟੀ ਰੱਸੀ ਪਾ ਕੇ ਆਪਾਂ ਬੰਨ੍ਹ ਦਿੰਦੇ ਸੀ। ਜਦੋਂ ਤੋਂ ਆਹ ਸੰਗਲ ਸਿਸਟਮ ਆਇਆ, ਇਹ ਤਾਂ ਫਿਰ ਇਹ ਟੁੱਟਦਾ ਵੀ ਨਹੀਂ ਡੰਗਰ ਤੋਂ ਵਿਚਾਰੇ ਤੋਂ।
ਹੂੰ ਹੂੰ ਜੀ ਜੀ ਜੀ।
ਬਹੁਤ ਨੁਕਸਾਨ ਹੋਇਆ। ਮੱਝ ਵੀ ਕਿਹੜੇ ਸਸਤੀ ਹੈ, 2-2 ਲੱਖ ਨੂੰ ਮੱਝ ਹੋਈ ਹੈ।
ਹੂੰ ਬਿਲਕੁਲ।
ਹਾਂ
ਜੀ ਜੀ ਜੀ। ਅੱਛਾ, ਹੁਣ ਤੁਹਾਡੇ ਆਪਾਂ ਸ਼ੋਆਂ ਦੀ ਗੱਲ ਕਰਦੇ ਹਾਂ। ਕੈਨੇਡਾ ਦੇ ਵਿੱਚ ਮੈਂ ਜਿੱਥੋਂ ਤੱਕ ਜਾਣਦਾ ਵੀ BC ਦੇ ਵਿੱਚ ਤੇ ਟੋਰਾਂਟੋ 'ਚ ਹੋ ਚੁੱਕਾ ਹੈ, ਤੇ ਜਿਹੜੇ ਹੋਰ ਤੁਹਾਡੇ ਸ਼ੋਅ ਹੋਣ ਜਾ ਰਹੇ ਆ, ਕਿਹੋ ਜਿਹਾ ਪ੍ਰਬੰਧ ਤੇ ਆਰਗੇਨਾਈਜ਼ਰ
ਜੀ। ਆਹ ਮੁੰਡੇ ਆਪਣੇ, ਇਹਨਾਂ ਨੇ ਕਰਨਾ ਪ੍ਰਬੰਧ।
ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਫਤਿਹ ਮੋਰਚਾ, ਕਿਰਪਾ ਬਾਬਾ ਜੀ।
ਜੀ ਜੀ। ਅੱਜ ਸਪੈਸ਼ਲੀ ਤੁਸੀਂ Calgary ਆਏ ਹੋ, ਖੁਸ਼ ਸਿੱਧੂ, ਕੁਲਬੀਰ, ਸਲੀਨਾ ਔਰ ਡ੍ਰੀਮ ਬੈਲਟ ਬਾਰੇ, ਇਹਨਾਂ ਸਾਥੀਆਂ ਬਾਰੇ ਦੋ ਲਫ਼ਜ਼।
ਸਟੇਜ 'ਤੇ ਦੱਸੂਗਾ ਹੁਣ, 2-3 ਦਿਨ ਸੇਵਾ ਤਾਂ ਕਰਨ ਪਹਿਲਾਂ ਦੇਖਦੇ ਚਾਹ ਪਾਣੀ ਵਧੀਆ। ਨਹੀਂ, ਬੀਬੇ ਮੁੰਡੇ ਸਾਡੇ ਸੰਘਾ ਸਾਹਿਬ ਨਾਲ ਜੁੜੇ ਆ, ਪੁਰਾਣੇ ਸੱਜਣਾ ਸਾਰੇ ਆਪਣੇ।
ਜੀ ਜੀ ਜੀ।
ਹਾਂ, ਸਾਰੇ ਆਪਣੇ
ਅੱਛਾ, ਆਪਾਂ ਜੇ ਗੱਲ ਕਰੀਏ ਮਾਨ ਸਾਹਿਬ, ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਆਪਾਂ ਰਾਸ਼ਟਰੀ ਪੱਧਰ ਤੇ ਜਿਹੜੀ ਆਪਣੀ ਇੱਕ ਪਹਿਚਾਣ ਬਣਾ ਚੁੱਕੀ ਹੈ ਜਾਂ ਕੋਈ ਲੱਗਦਾ ਹਜੇ ਵੀ ਕਮੀ ਪੇਸ਼ੀ?
ਦੇਖੋ, ਭਾਸ਼ਾ ਨਹੀਂ ਹੁੰਦੀ ਸੰਗੀਤ ਦੀ ਕੋਈ, ਇਹ ਤਾਂ ਤੁਸੀਂ ਅਸੀਂ ਗੱਲਾਂ ਬਣਾ ਲੈਂਦੇ ਹਾਂ।
ਜੀ।
ਇੱਦਾਂ ਜੇ ਆਪਾਂ ਐ ਸੋਚਾਂਗੇ ਰਾਸ਼ਟਰੀ ਕਿ ਅੰਤਰਰਾਸ਼ਟਰੀ, ਇੱਦਾਂ ਮੈਨੂੰ ਲੱਗਦਾ ਇਹ ਮਿਊਜ਼ਿਕ ਨੂੰ ਆਪਾਂ ਜਸਟੀਫਾਈ ਨਹੀਂ ਕਰਾਂਗੇ।
ਜੀ।
ਸੰਗੀਤ ਸੰਗੀਤ ਹੁੰਦਾ।
ਹੂੰ ਹੂੰ।
ਸੰਗੀਤ ਕੋਈ ਮਤਲਬ ਕਿੰਨੀਆਂ ਭਾਸ਼ਾਵਾਂ, ਹਜ਼ਾਰਾਂ ਮੁਲਕ ਹੈ, ਹਜ਼ਾਰਾਂ ਭਾਸ਼ਾਵਾਂ ਹੈ, ਹਰ ਮੁਲਕ 'ਚ ਆਪਣਾ ਆਪਣੇ ਆਰਟਿਸਟ ਹੈ, ਹਰ ਸਟੇਟ, ਮਤਲਬ ਬੰਗਾਲ 'ਚ ਆਪਣਾ, ਬਿਹਾਰ 'ਚ ਆਪਣਾ, ਯੂਕਰੇਨ 'ਚ ਆਪਣਾ, ਰਸ਼ੀਆ 'ਚ ਆਪਣੇ, ਹੈ ਨਾ।
ਜੀ। ਹੂੰ। ਹੂੰ
ਇਹ ਤਾਂ ਜਦੋਂ ਅਸੀਂ ਆਪਣੀ ਫੇਸਬੁੱਕ 'ਤੇ ਆਪਣੀਆਂ ਪੋਸਟਾਂ ਪਾਉਂਦੇ, ਸਾਨੂੰ ਲੱਗਦਾ ਵੀ ਸਾਡੇ ਤੋਂ ਦੁਨੀਆ ਸ਼ੁਰੂ ਹੋ ਗਈ ਅਤੇ ਸਾਡੇ 'ਤੇ ਮੁੱਕ ਗਈ।
ਹੂੰ ਹੂੰ।
ਤਾਂ ਸੰਗੀਤ ਦੀ ਭਾਸ਼ਾ ਨਹੀਂ ਹੁੰਦੀ, ਜਿਹਨੂੰ ਜਿੱਥੇ ਜਿਹੜਾ ਕਿਸੇ ਦੇ ਦਿਲ ਨੂੰ ਲੱਗ ਜੇ ਉਹਦੇ ਲਈ ਉਹ ਗੀਤ ਹੈ।
ਬਿਲਕੁਲ। ਤੁਹਾਡੇ ਗਾਣਿਆਂ ਦੀ ਗੱਲ ਕਰ ਲਈਏ, ਤੁਹਾਡੇ ਗਾਣਿਆਂ ਵਿੱਚ ਹਮੇਸ਼ਾ ਸੱਭਿਆਚਾਰ ਦੀ, ਖਾਸ ਕਰਕੇ ਪਿੰਡਾਂ ਦੀ ਮਹਿਕ ਝਲਕਦੀ ਹੈ।
ਜੀ।
ਇਹ ਕੁਦਰਤੀ ਬਣ ਜਾਂਦੀ ਗੱਲ ਜਾਂ ਇਹ ਤੁਸੀਂ ਆਪ ਲਿਖਦੇ ਹੋ ਜਾਂ ਕਿਹੋ ਜਿਹੇ?
ਨਹੀਂ, ਮਤਲਬ ਦੇਖੋ, ਸ਼ੁਰੂ 'ਚ ਬੰਦਾ ਐਫਰਟ ਕਰਦਾ ਲਿਖਣ ਦੇ, ਫਿਰ ਤੁਸੀਂ ਪ੍ਰੈਕਟਿਸ ਕਰ ਲੈਂਦੇ, ਫਿਰ ਤੁਹਾਡੀ ਆਦਤ ਬਣ ਜਾਂਦੀ ਹੈ।
ਹੂੰ ਹੂੰ। ਹੂੰ ਹੂੰ।
ਜਿੱਦਾਂ ਹੁਣ ਤੁਸੀਂ ਮੰਨ ਲਓ ਪੱਤਰਕਾਰ ਹੋ, ਤੁਸੀਂ ਕਿਸੇ ਵੀ ਗੱਲ ਨੂੰ ਖਬਰ ਦੇ ਰੂਪ 'ਚ ਦੇਖੋਗੇ।
ਜੀ।
ਮੰਨ ਲਓ ਜੇ ਹੁਣ ਕੋਈ ਕੁਦਰਤੀ ਆਫਤ ਆਈ ਹੈ, ਤੁਸੀਂ ਉਹਦੇ ਬਾਰੇ ਇੱਕ ਅੱਛਾ ਪੈਰਾਗ੍ਰਾਫ ਲਿਖ ਕੇ ਸਪੀਚ ਕਰੋਗੇ।
ਜੀ। ਹੂੰ ਹੂੰ।
ਮੇਰੇ ਜ਼ਿਹਨ 'ਚੋਂ ਪੋਇਟਰੀ ਦੇ ਰੂਪ 'ਚ ਆ ਜਾਂਦਾ, ਬਸ ਇਹੀ ਗੱਲ।
ਹੂੰ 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 ਹੂੰ। ਜੀ ਜੀ।
ਦੇਖੋ, ਇਹ ਨੇਚਰ ਤਾਂ ਪਿੰਡਾਂ 'ਚ ਵੱਸਦੀ ਹੈ ਨਾ, ਕੰਕਰੀਟ ਦੇ ਜੰਗਲ 'ਚੋਂ ਥੋੜ੍ਹੀ ਨਾ ਤੁਸੀਂ ਚੰਦ ਨੂੰ ਮਤਲਬ ਆਨੰਦ ਨਾਲ ਦੇਖ ਸਕਦੇ ਹੋ, ਉੱਥੇ ਤਾਂ ਧੂੰਆਂ ਆਲੇ ਦੁਆਲੇ ਪੋਲੂਸ਼ਨ ਹੁੰਦਾ ਨਾ।
ਜੀ। ਹੂੰ ਹੂੰ।
ਦਿੱਲੀ 'ਚ ਬੈਠ ਕੇ ਕੀ ਕਿਆਸ ਲਾਓਗੇ ਖੂਬਸੂਰਤ ਰਾਤ ਦੀ, ਹੈ ਨਾ?
ਹੂੰ ਹੂੰ ਹੂੰ।
ਖੇਤਾਂ 'ਚ ਹੀ ਕੁਦਰਤ ਹੁੰਦੀ ਹੈ।
ਜੀ ਜੀ। ਅੱਛਾ, ਪਿਛਲੇ ਦਿਨੀ ਆਪਣੇ ਕਮੇਡੀਅਨ ਕਿੰਗ ਜਸਵਿੰਦਰ ਭੱਲਾ ਸਾਹਿਬ ਜੀ ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਲਈ ਦੋ ਸ਼ਰਧਾਂਜਲੀ ਦੇ ਵਰਡਸ।
ਭੱਲਾ ਸਾਹਿਬ, ਹਾਂ, ਭੱਲਾ ਸਾਹਿਬ ਲਈ ਮੈਂ ਪਹਿਲਾਂ ਵੀ ਸਟੇਟਮੈਂਟ ਦਿੱਤੀ ਸੀ।
ਜੀ।
ਭੱਲਾ ਸਾਹਿਬ ਇੱਕ ਬਹੁਤ ਐਜੂਕੇਟਡ ਸੀ, ਪੜ੍ਹੇ ਲਿਖੇ ਸੀ, ਬੜੀ ਜ਼ਹੀਨ ਬੁੱਧੀ ਸੀ।
ਹੂੰ
ਉਹ ਮਤਲਬ ਨਿੱਜੀ ਜ਼ਿੰਦਗੀ ਵਿੱਚ ਹਾਸੇ ਮਜ਼ਾਕ ਵਾਲੀ ਸੀ।
ਹੂੰ ਹੂੰ।
ਅਤੇ ਪੰਜਾਬੀ ਫਿਲਮਾਂ ਜਿੰਨੀਆਂ ਵੀ ਬਣਦੀਆਂ ਮੇਲ ਮਿੱਤਲ ਸਾਹਿਬ ਤੋਂ ਬਾਅਦ ਜਦੋਂ ਭੱਲਾ ਸਾਹਿਬ ਹੋਰੀ ਆਏ ਨਾ, ਤਾਂ ਮੋਸਟਲੀ ਜਿੰਨੇ ਆਰਟਿਸਟ ਜਦੋਂ ਕੋਈ ਕਾਮੇਡੀ ਸੀਨ ਕਰਦੇ ਆ, ਆਲਮੋਸਟ ਭੱਲਾ ਸਾਹਿਬ ਵਾਂਗੂ ਸੋਚ ਕੇ ਕਰਦੇ ਆ।
ਬਿਲਕੁਲ। ਹੂੰ ਹੂੰ। ਹੂੰ
ਉਹ ਉਸੇ ਤਰ੍ਹਾਂ ਦੇ ਸਾਈਨ ਹੁੰਦੇ ਆ, ਉਸੇ ਤਰ੍ਹਾਂ ਦਾ ਜਿਹੜਾ ਐਕਸਪ੍ਰੈਸ਼ਨ ਹੁੰਦਾ।
ਹੂੰ ਹੂੰ ਹੂੰ।
ਬਹੁਤ ਵਧੀਆ ਆਰਟਿਸਟ ਸੀ।
ਜੀ ਜੀ। ਕੈਨੇਡਾ ਦੀ ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਕਲਾਕਾਰਾਂ ਤੇ ਜਿਸ ਤਰ੍ਹਾਂ ਫਰੌਤੀਆਂ ਦੀਆਂ ਕਾਲਾਂ ਜਾਂ ਗੋਲੀਬਾਰੀ ਵੀ ਹੋਈਆਂ, ਜੇ ਕਪਿਲ ਸ਼ਰਮਾ ਦੀ ਆਪਾਂ ਗੱਲ ਕਰ ਲਈਏ, ਕੈਨੇਡਾ ਕਿੰਨਾ ਕੁ ਅੱਜ ਦੀ ਤਰੀਕ ਦੇ ਵਿੱਚ ਕਲਾਕਾਰਾਂ ਲਈ ਸੇਫ ਹੈ ਅਕੋਰਡਿੰਗ?
ਦੁਨੀਆ ਜੰਗਲ ਹੁੰਦੀ ਹੈ ਬੜੇ ਭਾਈ, ਜੰਗਲ 'ਚ ਤੁਸੀਂ ਕਿੱਦਾਂ ਰਹਿਣਾ ਹੈ ਤੁਹਾਡੇ 'ਤੇ ਆਪਣੇ 'ਤੇ ਮੁਨਹੱਸਰ ਕਰਦਾ।
ਹੂੰ ਹੂੰ ਹੂੰ।
ਦੁਨੀਆ ਹੈ।
ਜੀ।
ਇਹ ਮੈਂ ਤਾਂ ਇਹੀ ਕਹੂੰਗਾ, ਜਿਹੜੇ ਨਵੇਂ ਨੌਜਵਾਨ ਆ ਵੀ ਕਮ ਸੇ ਕਮ ਜੇ ਕੋਈ ਪੰਜਾਬੀ ਬੋਲਦਾ, ਆਪਣਾ ਸਮਝੋ। ਜਿਹੜਾ ਗੁਰੂ ਘਰੇ ਮੱਥਾ ਟੇਕਦਾ, ਉਹ ਸਾਡਾ ਹੀ ਹੈ।
ਹੂੰ ਹੂੰ ਹੂੰ
ਜੇ ਇਸ ਤਰ੍ਹਾਂ ਸੋਚਾਂਗੇ, ਫਿਰ ਅਸੀਂ ਬਾਬਾ ਨਾਨਕ ਸਾਹਿਬ ਦੇ ਫਲਸਫੇ ਨੂੰ ਜੇ ਅਸੀਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਅਮਲ ਕਰਦੇ ਹਾਂ, ਫਿਰ ਉਸ ਤਰ੍ਹਾਂ ਦੀ ਦੁਨੀਆ ਦੀ ਕਿਆਸ ਰਾਈ ਕਰ ਸਕਦੇ ਹਾਂ।
ਬਿਲਕੁਲ।
ਜੇ ਅਸੀਂ ਨਿੱਜੀ ਮੈਂ ਰੰਜਿਸ਼ 'ਚ ਰਵਾਂਗੇ, ਤਾਂ ਫਿਰ ਅਸੀਂ ਆਪਸ 'ਚ ਹੀ ਲੜਦੇ ਰਵਾਂਗੇ। ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਨਾ ਇੱਕ ਸੁਹਿਰਦ ਦੁਨੀਆ ਹੋਣੀ ਚਾਹੀਦੀ ਹੈ, ਜਿੱਥੇ ਸਾਰਿਆਂ ਨੂੰ ਮਤਲਬ ਹੱਸ ਕੇ ਮਿਲੀਏ, ਪਿਆਰ ਕਰੀਏ, ਸਤਿਕਾਰ ਕਰੀਏ।
ਹੂੰ
ਔਰ ਦੁਨੀਆ ਦੇ ਨਕਸ਼ੇ 'ਤੇ ਜਦੋਂ ਆਪਾਂ ਬਹੁਤ ਕਮਿਊਨਿਟੀਆਂ ਦੇਖਦੇ ਜਿਹੜੀਆਂ ਸਾਤੋਂ ਬਹੁਤ ਅੱਗੇ ਲੰਘ ਗਈਆਂ, ਉਸ ਲਿਹਾਜ਼ 'ਚ ਅਸੀਂ ਕਈ ਵਾਰੀ ਪਿੱਛੇ ਰਹਿ ਜਾਂਦੇ ਹਾਂ, ਅਸੀਂ ਨਿੱਜੀ ਰੰਜਿਸ਼ 'ਚ ਪੈ ਜਾਂਦੇ ਹਾਂ।
ਜੀ। ਹੂੰ ਹੂੰ ਹੂੰ
ਲੜਨਾ ਤਾਂ ਕਬੀਲੇ ਲਈ ਲੜੋ, ਲੋਕ ਜ਼ਿਆਦਾ ਸਤਿਕਾਰ ਦਿੰਦੇ।
ਬਿਲਕੁਲ। ਤੁਹਾਡੇ ਗਾਣਿਆਂ ਦੀ ਗੱਲ ਕਰ ਲਈਏ, ਤੁਸੀਂ ਹਮੇਸ਼ਾ ਸੱਚ ਹਕੀਕਤ ਜ਼ਿਆਦਾ ਤੁਹਾਡੇ ਗਾਣਿਆਂ 'ਚ ਹੁੰਦੀ ਹੈ। ਕਦੀ ਇਸ ਦੀ ਵਿਰੋਧ ਦੇ ਵਿੱਚ ਭਰਪਾਈ ਵੀ ਕਰਨੀ ਪਈ ਜਾਂ ਮਤਲਬ ਇਸ ਚੀਜ਼ ਤੋਂ ਕੀ ਕਹਿੰਦੇ ਹੁੰਦੇ ਵੀ ਤੁਸੀਂ ਬੇਬਾਕੀ ਦੇ ਨਾਲ ਹਮੇਸ਼ਾ ਗੱਲ ਕਰਦੇ ਹੋ ਗਾਣਿਆਂ 'ਚ?
ਜਦੋਂ ਤੋਂ ਮੈਂ ਗਾਉਣ ਲੱਗਿਆ ਨਾ, ਕਈ ਸਰਕਾਰਾਂ ਮਤਲਬ ਹੋਈਆਂ ਫਾਰਮ,
ਹਾਂ ਹਾਂ ਜੀ
ਅਤੇ ਜਦੋਂ ਵੀ ਕੋਈ ਮੇਰੇ ਬਹੁਤ ਨਿੱਜੀ ਦੋਸਤ ਸਿਆਸਤ 'ਚ ਹੈ, ਪਰ ਜਦੋਂ ਕੋਈ ਵੀ ਸਰਕਾਰ ਹੁੰਦੀ ਹੈ, ਅਸੀਂ ਆਪੋਜੀਸ਼ਨ ਵਾਲਾ ਹੀ ਰੋਲ ਅਦਾ ਕਰਦੇ ਹਾਂ, ਕਿਉਂਕਿ ਆਵਾਮ ਲਈ ਮੈਂ ਕੰਮ ਕਰਦਾ, ਆਵਾਮ ਲਈ ਗਾਉਂਦਾ।
ਜੀ ਜੀ ਜੀ। ਹੂੰ ਹੂੰ
ਸੱਤਾ ਜਾਂ ਸਿਆਸਤ, ਮੈਨੂੰ ਬਹੁਤ ਸਾਲ ਪਹਿਲਾਂ ਇਹ ਕੁਰਸੀਆਂ ਦੀ ਆਫਰ ਆਈ ਹੈ, ਮੈਂ ਇਹਨੂੰ ਅਵੋਇਡ ਕਰਿਆ। ਮੇਰੀ ਲਾਈਨ ਹੈ ਨਹੀਂ। ਮੈਂ ਗਾ ਕੇ ਅੱਛਾ ਐਕਸਪ੍ਰੈਸ਼ਨ ਦੇ ਸਕਦਾ, ਮੈਂ ਆਪਦੇ ਲੋਕਾਂ ਲਈ ਗਾ ਕੇ ਅੱਛਾ ਕੰਮ ਕਰ ਸਕਦਾ।
ਹੂੰ ਹੂੰ। ਆਉਣ ਵਾਲੇ ਜੇ ਆਪਾਂ ਤੁਹਾਡੇ ਫਿਲਮਾਂ ਦੀ ਗੱਲ ਕਰੀਏ, ਤਕਰੀਬਨ ਬਹੁਤ ਸਾਰੀਆਂ ਤੁਹਾਡੀਆਂ ਫਿਲਮਾਂ ਜਿਹੜੀਆਂ ਸੁਪਰ ਡੁਪਰ ਗਈਆਂ, ਹਵਾਵਾਂ, ਕੁਛ ਫਲਾਪ ਵੀ।
ਹਾਂ, ਕੁਛ ਫਲਾਪ ਵੀ ਆ, ਅਸੀਂ ਕਹਿ ਦਿੰਦੇ ਹਾਂ, ਬਾਕੀ ਕਹਿ ਦਿੰਦੇ ਨਹੀਂ ਮੇਰੀ ਬਾਹਰ ਚੱਲੀ ਸੀ, ਕੋਈ ਕਹਿੰਦਾ ਮੇਰੀ ਆਸਟ੍ਰੇਲੀਆ ਚੱਲੀ।
ਜੀ ਜੀ ਜੀ।
ਜਿਹੜਾ ਫਿਲਮਾਂ ਦਾ ਸਕਸੈਸ ਰੇਟ ਹੈ ਨਾ ਜੀ, ਅਸਲ 'ਚ ਤਾਂ ਉਹ 10% ਹੀ ਹੈ ਵਰਲਡ ਵਾਈਡ।
ਹੂੰ ਹੂੰ ਜੀ।
ਸ਼ੋਅ ਬਿਜ਼ਨਸ ਇੱਕ ਐਸੀ ਚੀਜ਼ ਹੈ, ਇਹਦੇ 'ਚ ਤੁਸੀਂ ਰਿਟਰਨ ਦੀ ਆਕਾਂਕਸ਼ਾ ਨਹੀਂ ਕਰ ਸਕਦੇ ਵੀ ਇੱਕ ਲਾਇਆ ਤਾਂ ਦੋ ਆਉਣਗੇ, ਜ਼ੀਰੋ ਵੀ ਹੋ ਸਕਦਾ।
ਹੂੰ ਹੂੰ ਜੀ ਜੀ। ਹੂੰ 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 ਹੂੰ
ਉਹ ਪਰ ਅਸੀਂ ਇਸ ਗੱਲੋਂ ਲੱਕੀ ਹਾਂ ਵੀ ਅਸੀਂ 60 ਪੈਸੇ ਬਹੁਤ ਕਾਮਯਾਬ ਰਹੇ, 20 ਪੈਸੇ ਸਾਡੀਆਂ ਫਲੋਪ ਲਾ ਲਓ, 20 ਪੈਸੇ ਕ੍ਰਿਟੀਕਲ ਅਕਲੇਮਡ ਲਾ ਲਓ।
ਜੀ ਜੀ। ਅੱਛਾ ਮਾਨ ਸਾਹਿਬ, ਇੱਕ ਸੱਚਾ ਕਲਾਕਾਰ ਬਣਨ ਦੇ ਲਈ ਖਾਸ ਖੂਬੀ ਕਿਹੜੀ ਮੰਨਦੇ ਹੋ ਕਿ ਕਿਹੜੀ ਖੂਬੀ ਹੋਣੀ ਚਾਹੀਦੀ ਹੈ?
ਆਪਦੇ ਹਿੱਤ ਤਿਆਗਣੇ ਪੈਂਦੇ। ਕਮਰਸ਼ੀਅਲ ਯੁੱਗ 'ਚ ਬਹੁਤ ਝੂਠ ਬੋਲਣਾ ਪੈਂਦਾ, ਬਹੁਤ ਪਾਪੜ ਵੇਲਣੇ ਪੈਂਦੇ, ਡਿਪੈਂਡੈਂਸੀ ਹੁੰਦੀ ਹੈ ਬਹੁਤ ਆਰਟਿਸਟਾਂ ਦੀ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਮੰਨ ਲਓ ਇੱਕ ਆਰਟਿਸਟ ਹੈ, ਉਹਨੇ ਕਿਸੇ ਤੋਂ ਗਾਣੇ ਲੈਣੇ ਆ, ਜੇ ਉਹਨੂੰ ਕਿਸੇ ਦਾ ਗਾਣਾ ਪਸੰਦ ਆ, ਉਹ ਪਹਿਲਾਂ ਚਾਪਲੂਸੀ ਵੀ ਕਰਦਾ, ਪੈਸੇ ਵੀ ਦਿੰਦਾ, ਜਦੋਂ ਚੱਲ ਜਾਂਦਾ ਫਿਰ ਰਾਈਟਰ ਨੂੰ ਪੁੱਛਦੇ ਨਹੀਂ ਵਿਚਾਰੇ ਨੂੰ।
ਹੂੰ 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 ਜੀ ਜੀ। ਹੂੰ ਹੂੰ ਹੂੰ
ਸੋ ਕਿਉਂਕਿ ਸਾਨੂੰ ਕੁਦਰਤ ਨੇ ਬਖਸ਼ਿਆ ਮਹਾਰਾਜ ਨੇ ਵੀ ਸਾਰਾ ਕੁਛ ਘਰ ਹੀ ਹੋ ਜਾਂਦਾ, ਇਸ ਕਰਕੇ ਉਸ ਤਰ੍ਹਾਂ ਦੀ ਚਾਪਲੂਸੀ ਦੀ ਆਦਤ ਹੀ ਨਹੀਂ ਪਈ ਕਦੇ।
ਜੀ ਜੀ। ਹੂੰ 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 ਬਿਲਕੁਲ।
ਬੇਬਾਕ ਹੋਣਾ ਪੈਂਦਾ, ਆਪ ਦਾ ਹਿੱਤ ਤਿਆਗ ਕੇ ਗੁਆਂਢੀ ਬਾਰੇ ਸੋਚਣਾ ਪੈਂਦਾ ਕਿ ਮੇਰੇ ਇਸ ਕੰਮ ਨਾਲ ਉਹਨੂੰ ਤਾਂ ਨਹੀਂ ਕੋਈ ਪ੍ਰੋਬਲਮ ਆਉਂਦੀ।
ਜੀ। ਹੂੰ ਹੂੰ
ਜਦੋਂ ਤੁਸੀਂ ਆਪਣੇ ਤੋਂ ਪਹਿਲਾਂ ਗੁਆਂਢੀ ਅਤੇ ਗੁਆਂਢੀ ਤੋਂ ਪਹਿਲਾਂ ਪਿੰਡ ਅਤੇ ਪਿੰਡ ਤੋਂ ਪਹਿਲਾਂ ਆਪਦੇ ਕਬੀਲੇ ਬਾਰੇ ਸੋਚਦੇ ਹੋ, ਫਿਰ ਤੁਸੀਂ ਸੱਚੇ ਬਣਦੇ ਹੋ, ਹੈ ਨਾ।
ਜੀ। ਹੂੰ ਹੂੰ ਹੂੰ
ਬਾਕੀ ਦੋ ਤਰ੍ਹਾਂ ਦੇ ਡਿਊਲ ਪੀਪਲ ਆ, ਦੋਹਰੇ ਚਿਹਰੇ ਵੀ ਆ।
ਹੂੰ ਹੂੰ
ਰਾਤ ਨੂੰ ਮਸ਼ਕਰੀਆਂ, ਸਵੇਰੇ ਪਰਾਂ 'ਚ ਬੈਠਣਾ, ਉਸ ਤਰ੍ਹਾਂ ਦੇ ਵੀ ਲੋਕ ਹੈ, ਤਮਾਸ਼ਬੀਨ ਵੀ ਹੈ।
ਹੂੰ ਹੂੰ ਜੀ।
ਜੇ ਕਿਸੇ ਦੇ ਘਰ 'ਚ ਕੋਈ ਆਫਤ ਆ ਗਈ, ਅੱਖ ਮੀਚ ਕੇ ਗੱਲ ਕਰਨ ਵਾਲੇ ਵੀ ਹੁੰਦੇ ਪਿੰਡ 'ਚ, ਹੈ ਨਾ?
ਹੂੰ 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 ਹੂੰ
ਇੱਕ ਸੱਚੇ ਦਿਲੋਂ ਹਮਦਰਦ ਹੁੰਦਾ। ਸੋ ਮੈਨੂੰ ਲੱਗਦਾ ਸੱਚੇ ਬਣਨ ਲਈ ਬੜਾ ਮੁੱਲ ਦੇਣਾ ਪੈਂਦਾ।
ਜੀ ਜੀ, ਬਿਲਕੁਲ।
ਉਹ ਕਿਤੇ ਜਦੋਂ ਕਿਤਾਬ ਲਿਖਾਂਗੇ, ਫਿਰ ਲੰਬੀ ਲਿਖਾਂਗੇ, ਉਹਦੇ 'ਚ ਇਹ ਚੀਜ਼ਾਂ ਜ਼ਰੂਰ ਲਿਖਾਂਗੇ।
ਜੀ ਜੀ। ਹੂੰ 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 ਹੂੰ। ਤੁਹਾਡੇ ਗਾਣਿਆਂ 'ਚ ਬਹੁਤ ਬੇਬਾਕੀ ਹੁੰਦੀ ਹੈ।
ਹਾਂ, ਬੇਬਾਕੀ ਤਾਂ ਇਹ ਨਾ ਦਰਦ ਹੁੰਦਾ ਜੀ।
ਜੀ।
ਜਦੋਂ ਅਸੀਂ ਪੜ੍ਹਦੇ ਸੀ ਉਦੋਂ ਪੰਜਾਬ ਦਾ ਜਿਹੜੇ ਐਸੇ ਤਰ੍ਹਾਂ ਦੀ ਆਫਤ ਸੀ ਪੰਜਾਬ 'ਤੇ, ਉਸ ਜਿਹੜਾ ਤਸ਼ੱਦਦ ਜਿਹੜਾ ਸੀ, ਸਰਕਾਰੀ ਤਸ਼ੱਦਦ,
ਹੂੰ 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 ਜੀ ਜੀ
ਜਿੱਥੇ ਨੌਜਵਾਨੀ ਦਾ ਘਾਣ ਹੋਇਆ, ਤੇ ਉਹ ਰੰਜ ਵੀ ਬੜਾ ਬੜਾ ਸੀ ਸਾਡੇ ਮਨ 'ਚ, ਤੇ ਇਸ ਕਰਕੇ ਸ਼ਾਇਦ ਇਹ ਬੇਬਾਕੀ ਹੈ।
ਜੀ। ਹੂੰ ਹੂੰ ਜੀ ਜੀ। ਅੱਛਾ, ਤੁਹਾਡੇ ਤਾਂ ਬਹੁਤ ਫੈਨ ਨੇ, ਤੇ ਤੁਸੀਂ ਆਪ ਕਿਹਦੇ ਫੈਨ ਹੋ ਜੀ, ਕਿਹਨਾਂ ਨੂੰ ਜ਼ਿਆਦਾ ਸੁਣਦੇ
ਮੈਂ ਆਪ ਤੋਂ ਵੱਡਿਆਂ ਦਾ ਸਦਾ ਹੀ ਸਤਿਕਾਰ ਕਰਿਆ। ਮੈਂ ਜਗਜੀਤ ਸਿੰਘ ਹੋਰਾਂ ਦੀਆਂ ਗਜ਼ਲਾਂ ਬਹੁਤ ਸੁਣਦਾ, ਬੀਬੀ ਸੁਰਿੰਦਰ ਕੌਰ ਨੂੰ ਮੈਂ ਹਮੇਸ਼ਾ ਸੁਣਿਆ, ਤੇ ਮੈਂ ਆਪਦੇ ਸੀਨੀਅਰਾਂ ਨੂੰ ਸਾਰਿਆਂ ਨੂੰ ਸੁਣਿਆ ਆਲਵੇਜ਼।
ਹੋ? ਜੀ। ਹੂੰ ਹੂੰ ਜੀ ਜੀ। ਸਰਦਾਰ ਗਾਣੇ ਦੇ ਜੇ ਬੋਲ ਹੋ ਜਾਣ,
ਉਹ ਮੈਂ ਸਟੇਜ 'ਤੇ ਸੁਣਾਊਂਗਾ ਹੁਣ।
ਦੋ ਕੁ ਬੋਲ।
ਨਹੀਂ, ਉੱਥੇ ਸੁਣਾਊਂਗਾ। ਪਹਿਲਾਂ ਵਾਲਾ ਵੀ ਇੰਟਰਵਿਊ ਵਾਲਾ ਮੁੰਡਾ ਇਹੀ ਕਹਿੰਦਾ ਸੀ, ਉਹ ਮੈਂ ਇਕੱਠੇ ਸੁਣਾ ਲੈਣਾ।
ਅੱਛਾ ਜੀ।
ਉਹਦੀ ਡਿਮਾਂਡ ਵੀ ਪੁੱਛਣੀ ਹੈ ਜੀ ਮੈਂ ਕਿਹੜੀ ਹੈ ਉਹਦੀ, ਤੁਹਾਡੇ ਵਾਲੀ ਸਰਦਾਰ ਪਹਿਲਾ ਗਾਣਾ ਹੀ ਲਾ ਦਾਂਗੇ।
ਹੂੰ ਹੂੰ ਹੂੰ
Will start it from this.
ਅਖੀਰ ਦੇ ਵਿੱਚ ਦਰਸ਼ਕਾਂ ਨੂੰ ਤੇ ਆਪਣੇ ਚਾਹਣ ਵਾਲਿਆਂ ਨੂੰ, ਖਾਸ ਕਰਕੇ Calgary ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆ ਜਾਣਾ ਸਾਡੇ ਵਾਲਿਆਂ ਨੇ ਆ ਜਾਣਾ।
ਜੀ। ਠੀਕ ਹੈ ਜੀ, thank you so much ਜੀ ਇੰਨਾ ਟਾਈਮ ਦੇਣ ਲਈ।
ਫਤਿਹ,
ਸੋ ਇਹ ਸਨ ਤੇਜਿੰਦਰ ਸਿੰਘ ਉਰਫ Babbu Maan ਜੀ, ਜਿਨ੍ਹਾਂ ਨੇ ਹਰ ਸਵਾਲ ਦਾ ਜਵਾਬ ਵੀ ਬਹੁਤ ਬੇਬਾਕੀ ਦੇ ਨਾਲ ਦਿੱਤਾ। Calgary ਦੇ ਵਿੱਚ ਇਹਨਾਂ ਦਾ ਸ਼ੋਅ ਹੈ। ਸੋ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਆਰਗੇਨਾਈਜ਼ਰ ਦਾ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ। ਸਭ ਨੂੰ ਅਪੀਲ ਹੈ ਕਿ ਇਸ ਸ਼ੋਅ ਨੂੰ ਵੱਧ ਤੋਂ ਵੱਧ ਆਪਾਂ ਸਫਲ ਕਰੀਏ ਤੇ ਇਸ ਸ਼ੋਅ ਦੇ ਵਿੱਚ ਆਉਣ ਦੀ ਜਿਹੜੀ ਅਪੀਲ ਹੈ ਇਹਨਾਂ ਵੱਲੋਂ ਵੀ। Thank you so much, ਬਹੁਤ ਮਿਹਰਬਾਨੀ ਮਾਨ ਸਾਹਿਬ, thank you so much.
ਗੁਰਫਤਿਹ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।